ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਵੀਂ ਜਗ੍ਹਾ ਤੇ ਜਾਣ ਲੱਗੇ ਹਾਂ, ਖਡੂਰ ਸਾਹਿਬ, ਗੋਬਿੰਦਵਾਲ ਸਾਹਿਬ, ਫਿਰ ਅੰਬਾਲਾ ਕੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਪਹੁੰਚ ਗਏ ਹਾਂ ਖਡੂਰ ਸਾਹਿਬ ਤੇ ਸਭ ਤੋਂ ਪਹਿਲਾਂ ਆਪਾਂ ਨੇ ਆ ਬਹੁਤ ਪੁਰਾਣਾ ਦਰਖਤ ਹੈਗਾ ਆ ਜਿਹਦੇ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ।
Gurudwaraangithasahib ਇਤਿਹਾਸ ਗਵਾਹ ਹੈ ਕਿ ਦੂਜੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇਤਿਹਾਸਿਕ ਨਗਰੀ ਖਡੂਰ ਸਾਹਿਬ ਵਿਖੇ ਲੰਬੇ ਅਰਸੇ ਲਈ ਨਿਵਾਸ ਕੀਤਾ। ਧਾਰਮਿਕ, ਸਮਾਜਿਕ ਤੇ ਸੱਭਿਆਚਾਰਕ ਮਹਾਨਤਾ ਦੇ ਅਨੇਕਾਂ ਕਾਰਜ ਕਰਦਿਆਂ ਆਪ ਜੀ ਇੱਥੇ ਹੀ ਜੋਤੀ ਜੋਤ ਸਮਾਏ। ਆਪ ਜੀ ਦੇ ਪਾਵਨ ਦੇਹ ਦਾ ਸੰਸਕਾਰ ਜਿਸ ਪਵਿੱਤਰ ਅਸਥਾਨ 'ਤੇ ਕੀਤਾ ਗਿਆ, ਉਸ ਨੂੰ ਅੰਗੀਠਾ ਸਾਹਿਬ ਪਾਤਸ਼ਾਹੀ ਦੂਜੀ ਦਾ ਨਾਮ ਦਿੱਤਾ ਗਿਆ ਹੈ। ਵਰਣਨਯੋਗ ਹੈ ਕਿ ਅੱਠ ਗੁਰੂ ਸਾਹਿਬਾਨ ਜੀ ਨੇ ਇਸ ਸਥਾਨ ਵਿਖੇ ਚਰਨ ਪਾ ਕੇ ਖਡੂਰ ਸਾਹਿਬ ਦੀ ਇਤਿਹਾਸਿਕ ਮਹੱਤਤਾ ਵਿੱਚ ਵਾਧਾ ਕੀਤਾ। ਕਿਲ੍ਹਾ ਸਾਹਿਬ ਇਹ ਅਸਥਾਨ ਪਹਿਲਾਂ ਜੁਲਾਹੇ ਪੁਆਰ ਦਾ ਘਰ ਹੁੰਦਾ ਸੀ, ਜੋ ਬਾਅਦ ਵਿੱਚ ਗੁਰੂ ਸਾਹਿਬ ਵੱਲੋਂ ਪੈਸੇ ਦੇ ਕੇ ਖਰੀਦਿਆ ਗਿਆ। ਸਾਖੀ ਅਨੁਸਾਰ ਬਿਆਸ ਦਰਿਆ ਗੋਇੰਦਵਾਲ ਸਾਹਿਬ ਤੋਂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪਾਵਨ ਇਸ਼ਨਾਨ ਲਈ ਬਾਰਾਂ ਸਾਲ ਪਾਣੀ ਦੀ ਗਾਗਰ ਲਿਆਉਣ ਦੀ ਕਠਿਨ ਸੇਵਾ ਕਰਦਿਆਂ ਜੁਲਾਹੇ ਦੀ ਖੱਡੀ ਦੇ ਕਿਲੇ ਨਾਲ ਠੇਡਾ ਲੱਗ ਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਡਿੱਗਣ ਦੀ ਘਟਨਾ ਇਸ ਅਸਥਾਨ ਨਾਲ ਸੰਬੰਧਿਤ ਹੈ। ਸ੍ਰੀ ਗੁਰੂ ਅਮਰਦਾਸ ਜੀ ਦੇ ਡਿੱਗਣ ਦੀ ਆਵਾਜ਼ ਸੁਣ ਕੇ ਜੁਲਾਹੇ ਨੇ ਪੁੱਛਿਆ, ਕੌਣ ਹੈ? ਤਾਂ ਜੁਲਾਹੀ ਨੇ ਕਿਹਾ ਕਿ ਹੋਰ ਕੌਣ ਹੋਣਾ ਏ ਹੋਵੇਗਾ ਅਮਰੂ ਨਿਥਾਵਾਂ। ਨਾਲ ਹੀ ਜੁਲਾਹੀ ਨੇ ਪਾਤਸ਼ਾਹੀ ਦੂਜੀ ਦੀ ਸ਼ਾਨ ਵਿੱਚ ਕੁਝ ਮੰਦੇ ਬਚਨ ਵੀ ਬੋਲੇ, ਜਿਸ ਨੂੰ ਬਰਦਾਸ਼ਤ ਨਾ ਕਰਦਿਆਂ ਸ੍ਰੀ ਗੁਰੂ ਅਮਰਦਾਸ ਜੀ ਸੁਭਾਵਿਕ ਹੀ ਬਚਨ ਕੀਤੇ, ਝੱਲੀਏ, ਪਾਗਲੇ, ਤੂੰ ਸਾਨੂੰ ਜੋ ਚਿੱਤ ਆਵੇ ਕਹਿ ਲੈ, ਪਰ ਸਾਡੇ ਸਤਿਗੁਰਾਂ ਨੂੰ ਮੰਦੇ ਬਚਨ ਨਾ ਬੋਲ। ਸ੍ਰੀ ਗੁਰੂ ਅਮਰਦਾਸ ਜੀ ਦੇ ਵਾਕ ਨਾਲ ਜੁਲਾਹੀ ਸੱਚਮੁੱਚ ਹੀ ਪਾਗਲ ਹੋ ਗਈ। ਗੁਰੂ ਚਰਨਾਂ ਦੀ ਛੋਹ ਨਾਲ ਕਿਲ੍ਹਾ ਹਰਿਆ ਹੋ ਗਿਆ ਤੇ ਪੂਰਨ ਕਰੀਰ ਦਾ ਰੂਪ ਧਾਰ ਲਿਆ। ਸਮਾਂ ਗੁਜ਼ਰਨ 'ਤੇ ਉਹ ਕਰੀਰ ਸੁੱਕ ਗਿਆ। ਪਵਿੱਤਰ ਯਾਦਗਾਰ ਹੋਣ ਕਰਕੇ ਸੁੱਕੇ ਕਰੀਰ ਨੂੰ ਸੰਗਤਾਂ ਦੇ ਦਰਸ਼ਨ ਲਈ ਸ਼ੀਸ਼ੇ ਦੇ ਫਰੇਮ ਵਿੱਚ ਜੜਾ ਕੇ ਜੜਵਾ ਕੇ ਸੰਭਾਲਿਆ ਗਿਆ ਹੈ। ਇਸ ਅਸਥਾਨ 'ਤੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਦੀਵਾਨ ਸਜਾ ਕੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਬਾਬਾ ਬੁੱਢਾ ਜੀ ਹੱਥੀਂ ਤਿਲਕ ਲਗਾ ਕੇ ਗੁਰਗੱਦੀ ਬਖਸ਼ੀ ਤੇ ਬਾਰਾਂ ਵਰ੍ਹ ਦੇ ਕੇ ਗੋਇੰਦਵਾਲ ਸਾਹਿਬ ਜਾ ਕੇ ਨਗਰ ਵਸਾਉਣ ਤੇ ਸੇਵਾ ਦਾ ਕੁੰਭ ਆਰੰਭ ਕਰਨ ਦਾ ਹੁਕਮ ਦਿੱਤਾ।
ਇਸ ਵੀਡੀਓ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ ਖੂਹ ਬੀਬੀ ਅਮਰੋ ਜੀ। ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸੁਪੁੱਤਰੀ ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਗਵਾਇਆ। ਇਸ ਖੂਹ ਦਾ ਜਲ ਪਹਿਲਾਂ ਖਾਰਾ ਨਿਕਲਿਆ। ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਹਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਨਾਲ ਖੂਹ ਦਾ ਪਾਣੀ ਮਿੱਠਾ ਹੋ ਗਿਆ।
One.
ਇਸ ਜਗ੍ਹਾ ਤੇ ਗੁਰਦੁਆਰਾ ਥੜਾ ਸਾਹਿਬ ਵੀ ਮੌਜੂਦ ਹੈ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਇਸ਼ਨਾਨ ਲਈ ਬਿਆਸ ਦਰਿਆ ਗੋਇੰਦਵਾਲ ਸਾਹਿਬ ਤੋਂ ਰੋਜ਼ਾਨਾ ਪੈਦਲ ਜਲ ਲਿਆਉਣ ਦੀ ਕਠਿਨ ਘਾਲਣਾ ਤੇ ਗੁਰੂ ਜੀ ਵੱਲੋਂ ਸੌਂਪੀਆਂ ਜ਼ਿੰਮੇਦਾਰੀਆਂ ਦੀ ਸੇਵਾ ਪੂਰੀ ਕਰ ਲੈਣ ਪਿੱਛੋਂ ਵਿਹਲ ਦੇ ਸਮੇਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਥੜਾ ਸਾਹਿਬ ਦੇ ਇਸ ਅਸਥਾਨ ਤੇ ਬੈਠ ਕੇ ਪ੍ਰਭੂ ਸਿਮਰਨ ਕਰਿਆ ਕਰਦੇ ਸਨ। ਇਹ ਸੀਗਾ ਜੀ Gurudwaraangithasahib ਜੀ ਦਾ ਇਤਿਹਾਸ। ਆਓ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਜੀ।
One.
ਇਸ ਪਾਵਨ ਅਸਥਾਨ 'ਤੇ ਸ੍ਰੀ ਗੁਰੂ ਅੰਗਦ ਜੀ ਦਾ ਘਰ ਸੀ। ਜਦੋਂ ਮਾਈ ਭਰਾਈ ਜੀ ਦੇ ਘਰੋਂ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਪ੍ਰਗਟ ਕੀਤਾ ਤੇ ਪਹਿਲਾ ਦੀਵਾਨ ਇਸ ਅਸਥਾਨ 'ਤੇ ਲਗਾ ਅਤੇ ਸ਼ਬਦ ਗੁਰੂ ਦਾ ਲੰਗਰ ਆਰੰਭ ਕੀਤਾ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਇਸ ਅਸਥਾਨ 'ਤੇ ਮਾਤਾ ਖੀਵੀ ਜੀ ਗੁਰੂ ਸਾਹਿਬ ਦੇ ਮਹਿਲ ਆਪਣੇ ਹੱਥੀਂ ਲੰਗਰ ਦੀ ਸੇਵਾ ਕਰਦੇ ਤੇ ਹਰ ਰੋਜ਼ ਲੰਗਰ ਵਿੱਚ ਦੇਸੀ ਘਿਓ ਵਾਲੀ ਖੀਰ ਬਣਦੀ ਸੀ। ਲੰਗਰ ਚਲੇ ਗੁਰ ਸ਼ਬਦ ਹਰ ਟੋਟ ਨ ਆਵਈ ਖੱਟੀਐ। ਗੁਰਮੁਖੀ ਦਾ ਪਹਿਲਾ ਸਕੂਲ ਇਸ ਅਸਥਾਨ 'ਤੇ ਹੀ ਗੁਰਮੁਖੀ ਅੱਖਰ ਪ੍ਰਚਲਿਤ ਕੀਤੇ ਤੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ। ਗੁਰਮੁਖੀ ਲਿਪੀ ਦਾ ਪਹਿਲਾ ਸਕੂਲ ਇਸ ਅਸਥਾਨ 'ਤੇ ਸ਼ੁਰੂ ਹੋਇਆ। ਇਸ ਅਸਥਾਨ 'ਤੇ ਹੀ ਸਿੱਧਾਂ ਦੀ ਮੰਡਲੀ ਗੁਰੂ ਦੀ ਪ੍ਰੀਖਿਆ ਲੈਣ ਆਏ, ਪਰ ਸਤਿਗੁਰਾਂ ਦੇ ਦਰਸ਼ਨ ਕਰਕੇ ਭਰਮ ਦੂਰ ਹੋਇਆ। ਇਸ ਅਸਥਾਨ 'ਤੇ ਹੁਮਾਯੂੰ ਬਾਦਸ਼ਾਹ ਵੀ ਆਇਆ ਅਤੇ ਹੰਕਾਰ ਵਿੱਚ ਸਤਿਗੁਰਾਂ 'ਤੇ ਤਲਵਾਰ ਚੁੱਕ ਲਈ।
ਪਰ ਨਾ ਚੱਲੀ ਤੇ ਚਰਨੀਂ ਢਹਿ ਪਿਆ। ਇਸ ਅਸਥਾਨ 'ਤੇ ਗੁਰੂ ਸਾਹਿਬ ਜੀ ਬੱਚਿਆਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ। ਇਸ ਕਰਕੇ ਹੀ ਇਸ ਅਸਥਾਨ ਦਾ ਨਾਮ ਗੁਰਦੁਆਰਾ ਮੱਲ ਅਖਾੜਾ ਪੈ ਗਿਆ। ਇਸ ਅਸਥਾਨ 'ਤੇ ਹੀ ਬਾਬਾ ਅਮਰਦਾਸ ਜੀ ਨੂੰ ਬਾਰਾਂ ਵਰ ਦਿੱਤੇ ਤੇ ਗੁਰਤਾ ਗੱਦੀ ਬਖਸ਼ੀ ਅਤੇ ਇਸ ਅਸਥਾਨ 'ਤੇ ਹੁਣ ਵੀ ਪਹਿਲਵਾਨ ਸਫਲਤਾ ਲਈ ਅਰਦਾਸਾਂ ਬੇਨਤੀਆਂ ਕਰਦੇ ਹਨ।
ਤੂੰ ਸਭ ਵਸਾਇਆ ਉਸ ਨੂੰ ਗਲ ਡੇਰਾ ਲਾ ਕੇ ਨਸਿਆ ਜੋਗ ਮਕਾਉਣ ਤੋਂ। ਨਸਿਆ ਜੋਗ ਮਕਾਉਣ ਤੋਂ ਦੋ ਫੁੱਟ ਮਰਵਾ ਕੇ ਵੇਖ ਹਮਾਰੇ ਕਰਦੇ ਹੋ, ਹਾਂ ਕਰਦੇ ਹੋ।
ਇਤਿਹਾਸ ਦੱਸਦੇ ਹੋਏ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।